ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ।
ਮਾਲੀ ਦੇ ਮਾਰ ਜਦੋਂ ਮਾਲੀ ਲੈਣਾ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 4-5 ਪਸ਼ੂ ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੁਣਾਂ ਦੇ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਾਹ ਵਧੀਆ ਭਾਜੀ, ਵਧੀਆ ਜੀ।
ਹੋਰ ਠੀਕ ਠਾਕ ਪਰਿਵਾਰ?
ਪਰਿਵਾਰ ਠੀਕ ਠਾਕ, ਤੁਸੀਂ ਸੁਣਾਓ ਜੱਗੇ ਭਾਜੀ?
ਹਾਂਜੀ, ਚੜ੍ਹਦੀ ਕਲਾ ਜੀ।
ਵਾਹ ਵਧੀਆ ਚਾਹੀਦਾ ਜੀ।
ਇਹ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
90417 96783 ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਭਾਜੀ ਕਰੀਏ।
ਇਹ ਨੀਲੀ ਦਿਖਾ ਦਈਏ ਪਹਿਲੇ ਨੰਬਰ ਤੇ।
ਜਿਸ ਤਰ੍ਹਾਂ ਮਰਜ਼ੀ ਭਾਈ ਇੱਧਰੋਂ ਕਰ ਲਓ, ਐਨ ਤੋਰ ਲਈ ਨੇ।
ਚਲੋ ਵੇਖ ਲਓ, ਉਧਰ ਆਏ ਨੇ ਤੇ ਉਤੋਂ ਕਰ ਲਈਏ।
ਹਾਂਜੀ ਹਾਂ, ਉਹ ਝੋਟੀ ਕੱਚੀ ਆ ਨਾ ਜੇ ਉਦਾਂ ਝੋਟੀ ਉਧਰ ਦੀ ਝੋਟੀ ਆ ਤੇ ਦਿਨ ਭਾਜੀ ਇਹਦੇ 15 ਤਰੀਕ ਨੂੰ ਪੂਰੇ ਹੁੰਦੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ ਜੀ,
ਤੇ ਮੈਂ ਕਿਹਾ ਚੱਲ ਦੂਜੀ ਵੀਡੀਓ ਜੇ ਕਿਸੇ ਵੀਰ ਦੇ ਮੰਨ ਲਓ ਮਾਰ ਦੋ ਕੈਮਰਾ, ਜੇ ਕਿਸੇ ਦੇ ਫੋਨ ਤੇ ਕੋਈ ਕਰ ਲੇ ਗੱਲ। ਹਜੇ ਦਿਨ ਉਦਾਂ 20 ਖੜਦੀ ਦਿਨ, ਝੋਟੀ ਬਹੁਤ ਚੰਗੀ ਨਾ, ਪਹਿਲਾ ਹੀ ਸੂਆ, ਚਾਰ ਦੰਦ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਭਾਜੀ, ਜੈਡ ਬਲੈਕ ਹੈ ਤੇ ਦੂਜਾ ਸੂਆ ਸੋਣਾ ਨੇ। ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕਾਠ ਵੀ ਬਹੁਤ ਚੰਗਾ ਵਾ।
ਬਹੁਤ ਚੰਗੀ ਝੋਟੀ। ਮੈਂ ਚੱਲ ਨਾਲੇ ਉਹਨਾਂ ਦਾ ਹੋਰ ਬਾਜ਼ਾਰ ਚੜ ਜਾਣਾ।
ਠੀਕ ਹੈ, ਠੀਕ ਹੈ। ਲਓ ਭਾਜੀ, ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਤੇ ਬਾਈ ਨਾਲ ਤੁਸੀਂ ਕਰ ਲਿਓ ਕੰਟੈਕਟ।
ਹਾਂ, ਇੱਕ ਆਪਣੇ ਕੋਲ ਮਾਲੀ ਵੀ ਵੀਰ ਜੀ ਹੈਗਾ, ਕੋਈ ਘਰ ਵਾਲਾ ਵੀ ਰੱਖਣ ਵਾਲਾ ਹੋਵੇ ਤੇ ਆ ਕੋਈ ਨਹੀਂ ਵਿਖਾ ਦਿਓ।
ਅੱਛਾ ਜੀ, ਠੀਕ ਹੈ, ਚਲੋ ਅੱਡ ਤੇ ਦਿਖਾ ਦਿੰਦੇ ਉਹਨੂੰ। ਤੇ ਆਹ ਝੋਟੀ ਬਾਰੇ ਦੱਸਿਓ ਬਾਈ ਜੀ, ਕਿੰਨਵਾਂ ਸੂਆ ਸੂਈ ਜੇ?
ਵੀਰ ਜੀ ਇਹ ਨਾ ਆਪਾਂ ਝੂਠ ਨਹੀਂ ਬੋਲਣਾ, ਪਿਛਲੀ ਵੀਡੀਓ 'ਚ ਵੀ ਪਾਈ ਸੀ।
ਅੱਛਾ ਜੀ,
ਤੇ ਮੰਨ ਲਓ ਇਹ ਥੱਲੇ 9-10 ਕਿਲੋ ਦੁੱਧ ਜੇ, ਇਹ ਸੂਈ ਨੂੰ ਮਹੀਨੇ ਦੇ ਲਾਗੇ ਹੋ ਗਿਆ ਤੇ ਕੱਟੀ ਇਹਦੀ ਮਰ ਗਈ ਹੈ।
ਅੱਛਾ ਜੀ,
ਜਦੋਂ ਉਦੋਂ ਸੌਦਾ ਵੀਰਾਂ ਨਾਲ ਮੇਰਾ ਹੋ ਗਿਆ ਸੀ ਤੇ ਉਹ ਨਾ ਮੰਨ ਲਓ ਕਿਸੇ ਭੈਣ ਨੇ ਲਈ ਸੀ ਤੇ ਮੈਨੂੰ ਕਹਿੰਦੀ ਵੀ ਉਹਨੇ 2000 ਸਾਈ ਪਾਤੀ ਤੇ ਸਵੇਰੇ ਉਹਨੇ ਉਹ ਮੈਂ ਭੇਜਣੀ ਸੀ ਤੇ ਰਾਤ ਨੂੰ ਕੱਟੀ ਮਰ ਗਈ, ਆਹ ਟੰਗੀ ਜੇ ਬੂਸ਼ੀ ਜੀ ਭਾਜੀ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਆਹ ਵਾਲੇ ਜਵਾਕ ਹੀ ਫੀਮੇਲ ਤੇ ਬਾਕੀ ਹੁਣ ਇਹ ਇਸ ਟਾਈਮ ਮਰ ਗਿਆ।
ਤੇ ਮੈਨੂੰ ਕਹਿੰਦੇ ਵੀ ਮੰਨ ਲਓ ਕਿਸ ਤਰ੍ਹਾਂ ਮਿਲੂਗੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਪਤਾ ਨਹੀਂ ਹੁਣ, ਬਾਕੀ ਇਹ ਮੰਨ ਲਓ ਧਾਰ ਲੈ ਕੇ 1 ਮਿੰਟ ਤੋਂ ਪਹਿਲਾਂ ਪਸਮ ਪੈਂਦੀ ਆ, ਜੇ ਕਿਸੇ ਦੇ ਘਰ ਜਾ ਕੇ ਵੀ ਲੱਤ ਪੁੱਟੇ ਆਪਣੀ ਗਰੰਟੀ ਆ।
ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਉਹਨਾਂ ਵਿਚਾਰਿਆਂ ਦੀ ਆਪਾਂ ਚਲੋ ਸਾਈ ਵਾਪਸ ਪਾਤੀ।
ਨਹੀਂ ਚਲੋ ਕੋਈ ਗੱਲ ਨਹੀਂ ਤੇ।
ਹਾਂ, ਇਹ ਆਪਾਂ ਗਰੰਟੀ ਨਾਲ 1 ਮਹੀਨੇ ਦੀ ਸੂਈ ਝੋਟੀ।
ਠੀਕ ਹੈ, ਤੇ ਖੋਲੋ ਬਾਈ ਜੀ, ਉਹਨੂੰ ਖੋਲ ਕੇ ਵਿਖਾਈਏ।
ਮੈਂ ਖੋਲ ਦੇਣਾ ਭਾਜੀ, ਬਹੁਤ ਵੱਡੀ ਝੋਟੀ ਭਾਜੀ।
ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਵੱਡੇ ਕੱਦ ਕਾਠ ਵਾਲੀ ਆ, ਹੈ ਵੀ ਜੈਡ ਬਲੈਕ ਆ।
ਹਾਂਜੀ,
ਦੂਜਾ ਸੂਆ ਸੂਈ ਭਾਜੀ?
ਦੂਜਾ ਸੂਆ ਭਾਜੀ।
ਲਓ ਭਾਜੀ, ਕਰੋ ਚੈੱਕ ਤੁਸੀਂ, ਐਨ ਜੈਡ ਬਲੈਕ ਆ ਤੇ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ ਜੇ। ਤੇ ਥਣ ਭਾਂਡਾ ਕਰੋ ਚੈੱਕ, ਐਨ ਕੱਲਾ ਕੱਲਾ ਥਣ ਲੱਗਾ ਵਾ। ਤੇ ਕਿੰਨਾ ਚ ਦੁੱਧ ਇਸ ਟਾਈਮ ਆ?
ਵੀਰ ਜੀ ਦੁੱਧ 10 ਕਿਲੋ ਹੋਊ, ਆਪਾਂ 9 ਹੀ ਲਾ ਲਈਏ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਦੁੱਧ ਇਹਦੇ ਤੇ ਥੱਲੇ 10 ਤੋਂ ਵੀ ਪਾਸ ਸੀ, ਚਲੋ ਥੋੜਾ ਜਿਹਾ ਬੱਚਾ ਮੰਨ ਕਰਕੇ ਪੱਠੇ ਪੁੱਠੇ ਦੀ ਸ਼ਾਰਟ ਆ ਗਈ ਆ,
ਅੱਛਾ ਜੀ, ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਤੂੜੀ ਤਾੜੀ ਬਣਾਉਂਦੇ ਰਹੇ ਅਸੀਂ ਵੀ
ਠੀਕ ਹੈ, ਠੀਕ ਹੈ। ਲਓ ਜੀ, ਥਣ ਭਾਂਡਾ ਬਹੁਤ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਇੱਧਰਲੀ ਸਾਈਡ ਤੋਂ ਦਿਖਾ ਦਿਓ ਜਿਹੜਾ ਥਣਾਂ ਦਾ ਸਾਈਜ਼ ਗਿਆ ਵਾ।
ਤੇ ਬਹੁਤ ਜ਼ਿਆਦੀ ਸੀਲ ਆ ਝੋਟੀ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ ਵੀ ਜੀ ਉਦਾਂ ਤੇ ਨਾ ਮੰਨ ਲਓ ਜੇ ਬੱਚਾ ਹੁੰਦਾ ਫਿਰ ਤੇ ਆਪਾਂ ਮੰਨ ਲਓ 90,000 ਤੋਂ ਪਲੱਸ ਹੀ ਵੇਚਣੀ ਸੀ ਝੋਟੀ, ਹੁਣ 80,000 ਦੀ ਦੇ ਦਈਏ ਭਾਜੀ।
ਹਾਂਜੀ, ਕਰ ਦਈਏ ਮਾਨਤਾ ਮੈਂ ਤਾਂ
ਹਾਂ ਨਾ ਹੀ ਭਾਜੀ ਫਿਰ ਕਰੀਏ 76,000 ਦੀ ਝੋਟੀ ਦੇ ਦਾਂਗੇ ਆਪਾਂ।
ਹਾਂ ਨਹੀਂ ਕਰੀਏ। 76 ਦੀ।
ਹਾਂਜੀ ਹਾਂਜੀ
ਲੋ ਬਾਈ ਜੀ, 76,000 ਦੀ ਤੇ ਬਿਲਕੁਲ ਤਾਜ਼ੀ ਸੂਈ ਆ ਤੇ ਦੁੱਧ ਵੀ 9-10 ਲੀਟਰ ਜਿਹੜਾ ਇਹਦੇ ਕੋਲ ਤਿਆਰ ਆ ਤੇ ਬਿਲਕੁਲ ਹੀ ਨਾਰਮਲ ਰੇਟ ਪਾਤਾ ਤੇ ਕੱਦ ਕਾਠ ਵੀ ਬਹੁਤ ਤਕੜਾ ਵਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਭਾਜੀ। ਹਾਂਜੀ ਹਾਂਜੀ, ਹਾਂ, ਬਹੁਤ ਤਗੜਾ ਕੱਦ ਕਾਠ ਝੋਟੀ ਦਾ, ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇਹ ਵੀ ਜਵਾਕ ਥੋੜਾ ਜਿਹਾ ਮਰਨ ਕਰਕੇ ਬਾਈ ਕਹਿੰਦਾ ਰੇਟ ਥੋੜਾ ਜਿਹਾ ਘੱਟ ਕਰ ਦਿੰਦੇ ਆ।
ਹਾਂਜੀ ਹਾਂਜੀ।
ਤੇ ਆਹ ਬਾਈ ਵੈੜ ਦੇ ਬਾਰੇ ਦੱਸਿਓ। ਹਾਂ।
ਇਹ ਵੀਰ ਜੀ ਵੈੜ ਦੂਜਾ ਸੂਆ, ਇਹ ਬਹੁਤ ਜ਼ਿਆਦਾ ਚੰਗੀ ਵੈੜ ਆ।
ਅੱਛਾ ਜੀ।
ਤੁਹਾਨੂੰ ਮੈਂ ਖੋਲ ਕੇ ਵਿਖਾਉਣਾ, ਫੇਰ ਹੀ ਕਰਦੇ ਹਾਂ ਗੱਲ ਇਹਦੀ।
ਠੀਕ ਹੈ, ਠੀਕ ਹੈ ਜੀ।
ਤੇ ਹੈ ਵੀ ਜਰਸੀ ਜੇ, ਆ ਵੇਖੋ ਬੂਥੀ ਵੇਖੋ ਵੈੜ ਦੀ।
ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਫੇਸ ਆ।
ਇਹ ਨਹੀਂ ਆ ਵੀ ਬਹੁਤੀ ਛੋਟੀ ਆ ਵੀ ਚਲਾਮੇ ਲਿਆ ਇਹਦਾ, ਨਾ ਵੱਡੀ ਨਾ ਛੋਟੀ ਆ।
ਠੀਕ ਹੈ, ਠੀਕ ਹੈ ਜੀ।
ਤੇ ਦਿਨ ਹਜੇ ਭਾਜੀ ਇਹਦੇ 10 ਹੈਗੇ ਜੇ ਸੂਣ ਚ।
ਅੱਛਾ ਜੀ। ਦੂਜਾ ਸੂਆ ਸੂਣਾ,
ਦੂਜਾ ਸੂਆ ਭਾਜੀ ਸੂਣਾ, ਠੰਡੀ ਸੀਲ ਆ।
ਕਿੰਨਾ ਦੁੱਧ ਕੱਢਿਆ ਪਹਿਲੇ ਸੂਏ?
ਵੀਰ ਜੀ ਘਰ ਵਾਲਿਆਂ ਦੀ ਜ਼ਬਾਨੀ ਆ ਵੀ ਆਪਾਂ 12 ਕਿਲੋ ਤੋਂ ਪਲੱਸ ਹੀ ਚੋਇਆ ਪਹਿਲੇ ਸੂਏ। ਆਪਾਂ ਝੂਠ ਬੋਲੀ ਜਾਈਏ, 15 ਚੋਇਆ 16 ਹਨਾ, ਬਾਕੀ ਬਹੁਤਾ ਨਹੀਂ, 14 15 ਕਿਲੋ ਐਤਕੀ ਦੂਜਾ ਸੂਆ ਭਰਤੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ।
ਬਾਨੀ ਬੜੀ ਵੱਛੀ,
ਠੀਕ ਹੈ, ਠੀਕ ਹੈ। ਲਓ ਭਾਜੀ, ਜਰਸੀ ਦੇ ਵਿੱਚ ਆ ਗਈ ਆ ਤੇ ਗਾਂ ਪਸ਼ੂ ਤੁਹਾਨੂੰ ਪਤਾ ਇਹੋ ਜਿਹੇ ਗਰਮੀ ਦੀ ਕੋਈ ਪਰਵਾਹ ਨਹੀਂ ਕਰਦੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਦੇ ਕਾਫੀ ਆ।
ਹਾਂ ਬਾਨੀ ਬੜੀ ਹੈ ਜੇ ਗੂੰਦ ਆਉਣ ਡਈ ਆ ਵੈੜ ਦੀ।
ਠੀਕ ਹੈ, ਠੀਕ ਹੈ। ਤੇ ਇਧਰਲੀ ਸਾਈਡ ਤੋਂ ਕਰੋ ਥਣ ਤੁਸੀਂ ਚੈੱਕ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ, ਹੈ ਵੀ ਠੰਡੀ ਧੀਰੀ ਆ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਜਿਸ ਤਰ੍ਹਾਂ ਦੀ ਤੇ ਵੈੜ ਆ, ਮੁੱਲ ਭਾਵੇਂ 50 ਕਰ ਲਈਏ, 45 ਦੀ ਦੇ ਦਈਏ
ਕਰ ਦਈਏ ਮਾਨਤਾਨ ਹੋਰ ਥੋੜਾ ਜਿਹਾ ਮੈਂ ਦੇਣਾ।
ਭਾਜੀ। ਹਾਂ ਨਾ ਹੀ ਦੱਸ ਦਿੰਨੇ ਆ, 42,000 ਦੀ ਵੱਛੀ ਦਵਾਂਗੇ ਆਪਾਂ, 200 ਰੁਪਈਆ ਛੋੜ ਹੀ ਕਰਾਂਗੇ ਚ।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, 42,000 ਚੋਂ 200 ਰੁਪਈਆ ਛੋੜ ਤੇ ਫੇਸ ਫੂਸ ਐਨ ਬਹੁਤ ਹੀ ਸੋਹਣਾ ਆ ਗਿਆ ਵਾ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਆਜੋ ਹੁਣ ਇੱਕ ਨਗੀਨਾ ਤੁਹਾਨੂੰ ਦਿਖਾਉਂਦੇ ਆਪਾਂ।
ਆ ਜਾਓ ਨਗੀਨਾ ਵਿਖਾਈਏ ਆਪਾਂ ਨੀਲੀ ਰਾਵੀ ਦਾ।
ਕਿਹੜੇ ਏਰੀਏ ਤੋਂ ਬਾਈ ਲਿਆਂਦੀ ਏ?
ਵੇਖੋ ਵੀਰ ਜੀ, ਜੱਗੇ ਭਾਜੀ, ਵਾਕਈ ਝੋਟੀ ਤੁਸੀਂ ਵੇਖ ਲਿਓ ਵੀ ਕਿਸੇ ਪਾਸਿਓਂ ਕੋਈ ਉਂਗਲ ਨਹੀਂ ਕਰ ਸਕਦਾ ਝੋਟੀ ਵਾਲਾ।
ਸਹੀ ਗੱਲ, ਸਹੀ ਗੱਲ। ਸਿੰਗ ਸੁੰਗ ਵੀ ਬਹੁਤ ਸੋਹਣਾ ਆ ਗਿਆ ਵਾ ਤੇ ਕੱਦ ਵਜਨ ਦੀ ਵੀ ਚੰਗੀ ਆ।
ਮੈਂ ਤੋੜ ਕੇ ਵਿਖਾਉਣਾ ਤੁਹਾਨੂੰ। ਹਾਂਜੀ ਹਾਂਜੀ,
ਇਹ ਨਿਸ਼ਾਨੀਆਂ ਨਿਸ਼ੂਨੀਆਂ ਵੀ ਬਾਈ ਸਾਰੀਆਂ ਹੀ ਕਵਰ ਕਰਦੀ ਏ।
ਪਿਓਰ ਨੀਲੀ ਰਾਵੀ ਦੀ, ਰਾਵੀ ਬਾਰਡਰ ਤੋਂ। ਥੋੜਾ ਜਿਹਾ ਵੀਰ ਹੁਣਾਂ ਨੂੰ ਨਾ ਮੈਂ ਦੱਸ ਦਿੰਦਾ ਤੁਹਾਨੂੰ ਸਟੋਰੀ ਆ।
ਅੱਛਾ ਜੀ। ਅੱਛਾ ਜੀ।
ਥੋੜਾ ਜਿਹਾ ਲੜਾਈ ਲੜੂਈ ਕਰਕੇ ਨਾ ਥੋੜਾ ਜਿਹਾ ਲੋਕਾਂ ਦੇ ਮਨ 'ਚ ਡਰ ਆ, ਤੇ ਉਹ ਵਿਚਾਰੇ ਕਹਿੰਦੇ ਸਾਡੇ ਲੌਸਮੈਂਟਾਂ ਹੋਣ ਡਈਆਂ ਇੱਧਰ, ਕਿਤੇ ਪਿੰਡ ਨਾਲ ਠਾਦਨ ਤੇ ਮੈਨੂੰ ਫੋਨ ਉਹਨਾਂ ਕੀਤਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਇੱਕ ਇਹ ਮੈਂ ਤੇ ਇੱਕ ਹੋਰ ਮੈਂ ਆ, ਤੇ ਜੋੜਾ ਹੀ ਆਪਾਂ ਨੂੰ ਦੇ ਦਿੱਤਾ ਉਹਨਾਂ ਨੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਕਿੰਨਾ ਚਿਰ ਕੋਲ ਇਸ ਟਾਈਮ ਦੁੱਧ?
ਹਾਂਜੀ, ਇਹਦੇ ਕੋਲ ਵੀਰ ਜੀ 10 ਕਿਲੋ ਤੋਂ ਪਲੱਸ ਆ, 10 ਕਿਲੋ ਕੋਈ ਵੀਰ ਲਾ ਲੇ।
ਇੱਧਰ ਖਿਲਾਰੋ।
ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕਾਠ ਵੀ ਬਹੁਤ ਤਕੜਾ ਵਾ
ਹਾਂਜੀ, ਦੇਖੋ ਭਾਜੀ, ਪੂਰੀ ਵੱਡੀ ਮੇਰੇ ਜਿੱਡੀ ਝੋਟੀ ਆ।
ਤੇ ਚੱਡਾ ਚੁੱਡਾ ਵੀ ਐਨ ਐਚ ਐਫ ਗਾਂ ਵਰਗਾ ਹੀ ਲਾਇਆ ਵਾ।
ਹਾਂਜੀ, ਸਿੰਗੀ ਸੁੰਗੀ ਵੇਖੋ ਝੋਟੀ ਦੀ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਇਹ ਕੱਟੀ ਜੇ ਮੰਨ ਲਓ ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ।
ਅੱਛਾ ਜੀ।
ਹਾਂਜੀ, ਤੇ ਆਹ ਕੱਟੀ ਭਾਜੀ ਅਰਜਨ ਕੂਲਰ ਦੀ।
ਠੀਕ ਹੈ, ਠੀਕ ਹੈ। ਲਓ ਭਾਜੀ, ਥਣ ਭਾਂਡਾ ਵੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਐਨ ਗਿੱਠੋਂ ਬਾਹਰ ਜਾਣ ਡਿਆ ਥਣ। ਇਹ ਕਿਹੜਾ ਸੂਆ ਸੂਈ ਭਾਜੀ?
ਦੂਜਾ ਭਾਜੀ ਸੂਈ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, ਦੂਜਾ ਸੂਆ ਸੂਈ ਇਹਦੇ ਕਰੋ ਇਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਵਾ, ਕਰੋ ਚੈੱਕ, ਕਮਾਲ ਹੀ ਹੋਈ ਪਈ ਆ।
ਹਾਂਜੀ ਹਾਂਜੀ, ਵੇਖੋ ਝੋਟੀ 'ਚ ਕੋਈ ਕਮੀ ਵਾਲੀ ਗੱਲ ਨਹੀਂ ਭਾਜੀ ਹੈਗੀ।
ਤਗੜੇ ਕੱਦ ਕਾਠ ਦੀ ਮਾਲਕਣ ਆ ਤੇ ਚੱਡਾ ਚੁੱਡਾ ਵੀ ਐਨ ਐਚ ਐਫ ਗਾਂ ਵਰਗਾ ਹੀ ਲਾਇਆ ਵਾ।
ਹਾਂਜੀ ਹਾਂਜੀ,
ਕੀ ਮੁੱਲ ਬਾਈ ਇਹਦਾ ਕਰਨਾ?
ਵੇਖ ਲਓ ਵੀਰ ਜੀ, ਇਹੋ ਜਿਹੀਆਂ ਝੋਟੀਆਂ ਦਾ ਤੇ ਕੋਈ ਮੁੱਲ ਹੀ ਨਹੀਂ ਹੈਗਾ ਹਨਾ।
ਹਾਂਜੀ।
ਮੰਨ ਲਓ ਵੀ ਝੋਟੀ ਲੱਖ ਰੁਪਏ ਦੇ ਦਈਏ ਭਾਈ?
ਕਰ ਦਈਏ ਮਾਨਤਾਨ ਮੈਂ ਦੇਣਾ।
ਮਾਨ ਕਰ ਦਈਏ?
ਹਾਂਜੀ।
ਹਾਂ ਨਾ ਭਾਈ, 85,000 ਦੀ ਝੋਟੀ ਦੇ ਦਾਂਗੇ।
85 ਦੀ?
ਹਾਂਜੀ।
ਠੀਕ ਹੈ, ਠੀਕ ਹੈ।
ਕੋਈ ਵੀਰ ਸਾਡੇ ਘਰ ਆਣ ਕੇ ਤਿੰਨ ਟਾਈਮ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
10 ਕਿਲੋ ਦੁੱਧ ਹੋਊ ਲੀਟਰ ਵਾਲਾ ਇਹਦੇ ਥੱਲੇ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਦੀ ਬਣਤਰ ਵੀ ਬਹੁਤ ਸੋਹਣੀ ਆ ਤੇ ਆਪ ਵੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਭਾਜੀ।
ਤੇ ਰੇਟ ਵੀ ਬਾਈ ਨੇ ਬਿਲਕੁਲ ਹੀ ਨਾਰਮਲ ਕਰਤਾ, 85,000।
ਹਾਂ, ਆ ਮੈਂ ਤੁਹਾਨੂੰ ਆ ਲਾ ਕੇ ਵਿਖਾ ਦਿੰਨੇ ਆ।
ਠੀਕ ਹੈ, ਠੀਕ ਹੈ ਜੀ।
ਆ ਵੇਖੋ ਭਾਜੀ ਝੋਟੀ,
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਕਰੋ ਲਾਗੇ ਤੋਂ ਚੈੱਕ, ਐਨ ਪੈਪਾਂ ਲੱਗੀਆਂ ਪਈਆਂ ਵਾ, ਬਹੁਤ ਹੀ ਚੰਗਾ ਥਣ ਲੱਗਾ ਵਾ।
ਆ ਵੇਖੋ, ਆ ਥਣ ਭਾਂਡਾ ਵਿਖਾਓ ਵੀਰ ਜੀ। ਹਾਂਜੀ, ਕੋਈ ਕਮੀ ਵਾਲੀ ਗੱਲ, ਕਮੀ ਵਾਲੀ ਗੱਲ ਹੀ ਨਹੀਂ ਹੈਗੀ।
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ ਆਪਾਂ ਤੁਹਾਨੂੰ ਦਿਖਾਉਂਦੇ ਆ ਮੋਹਰਾ ਨਸਲ ਦੀ।
ਪਿਓਰ ਮੋਹਰਾ ਨਸਲ ਦੀ ਭਾਜੀ ਇਹ ਝੋਟੀ ਆ।
ਠੀਕ ਹੈ ਜੀ। ਇਹ ਬਾਈ ਕਿਵੇਂ ਜੀ?
ਹਾਂਜੀ, ਇਹ ਇੱਕੇ ਘਰੋਂ ਭਾਜੀ ਜੋੜਾ ਆਇਆ, ਦੱਸਣ ਡਿਆ ਤੁਹਾਨੂੰ ਮੈਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇਹਦੇ ਥੱਲੇ ਵੀਰ ਜੀ ਰਿਕਾਰਡ ਜੇ ਮੇਰੇ ਕੋਲ ਕੋਈ ਵੀ ਲਿਖਾ ਗਿਆ ਸੱਜਰ ਦਾ 17-18 ਕਿਲੋ ਦਾ ਰਿਕਾਰਡ ਆ। ਪਿਓਰ ਮੋਹਰਾ ਨਸਲ ਦੀ ਆ, ਵੇਖੋ।
ਲਓ ਬਾਈ ਜੀ, ਜੈਡ ਬਲੈਕ ਐਨ ਪੂਛ ਤੱਕ ਹੀ ਵਾਲ ਕਾਲੇ ਆ।
ਤੇ ਰਾਜੂ ਖੋਲ ਕੇ ਤੋਰ, ਸਾਡੇ ਰਾਜੂ ਨੂੰ ਉੱਚੀ ਆ ਮੈਂ।
ਸਹੀ ਗੱਲ ਹੈ ਬਾਈ, ਸਹੀ ਗੱਲ, ਸਹੀ ਗੱਲ ਹੈ।
ਸਹੀ ਆ ਕਿ ਨਹੀਂ ਭਾਜੀ?
ਰਾਜੂ ਦੀ ਤਾਂ ਨਹੀਂ ਪਰਲੀ ਸਾਈਡ।
ਹਾਂਜੀ, ਬਹੁਤ ਵੱਡੀ ਆ, ਵੇਖ ਲਓ ਕੱਦ।
ਇਹ ਕਿਵੇਂ ਆ ਬਾਈ, ਤੋਕੜ ਗੱਭਣ?
ਇਹ ਭਾਜੀ 5 ਮਹੀਨਿਆਂ ਤੋਂ ਪਲੱਸ ਜੇ ਤੇ ਲੀਟਰ ਵਾਲਾ ਇਹਦੇ ਥੱਲੇ 7 ਕਿਲੋ ਦੁੱਧ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ
ਠੀਕ ਆ
ਐ ਨੂੰ ਲਿਆ ਰਾਜੂ ਵੀਰ ਇੱਧਰ ਨੂੰ।
ਜੀ।
ਰਾਜੂ, ਐਨੂੰ ਲਿਆ ਇਹਨੂੰ ਲੈ। ਰਾਜੂ ਕੋ ਕੀ ਆ, ਜਿੱਡੀ ਵੱਡੀ ਆ।
ਜ਼ੋਰ ਚ ਆ ਮੈਂ ਜ਼ੋਰ।
ਬਾਕੀ ਕੱਦ ਵਜਨ ਭਾਜੀ ਜੱਗੇ ਵੇਖ ਲਓ ਕਿੱਡਾ ਏ।
ਬਹੁਤ ਹੀ ਚੰਗਾ ਤਗੜਾ ਕੱਦ ਕਾਠ ਤੇ ਪਿਓਰ ਮੋਹਰਾ ਨਸਲ ਦੀ ਆ ਤੇ ਆ ਐਨ ਬਾਰਡਰ ਦੇ ਕੰਢੇ ਤੋਂ ਬਾਈ ਨੇ ਪੁੱਟ ਕੇ ਲਿਆਂਦੇ ਆ ਦੋ ਨਗੀਨੇ।
ਆਉਂ ਤੋਂ ਇਹ ਹਰਿਆਣੇ ਚੋਂ ਭਾਜੀ ਮੈਂ ਲਿਆਂਦੀ ਸੀ ਉਹਨਾਂ ਨੇ, ਵੀਰ ਉਹਨਾਂ ਨੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਕਹਿੰਦੇ ਵੀ ਨੀਲੀ ਰਾਵੀ ਵੀ ਸਾਡੇ ਕੋਲ ਬੜੇ ਦੁੱਧ ਵਾਲੀ, ਤੇ ਫਿਰ ਆਪਾਂ ਸ਼ੌਂਕ ਨਾਲ ਹੀ ਮੋਹਰਾ ਨਸਲ ਲਿਆਂਦੀ ਸੀ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਬਾਈ, ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਕੱਦ ਕਾਠ ਵੀ ਬਹੁਤ ਤਗੜਾ ਤੇ ਹੈ ਵੀ ਜੈਡ ਬਲੈਕ ਆ, ਪਿਓਰ ਮੋਹਰਾ ਨਸਲ ਦੀ ਆ।
ਪੂਰੀ ਭਾਜੀ ਵੱਡੀ ਆ ਝੋਟੀ, ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ।
5 ਮਹੀਨੇ ਤੋਂ ਪਲੱਸ ਜਿਹੜੀ ਚੈੱਕ ਪਾਸ ਆ ਤੇ 7 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਰੈਡੀ ਆ।
ਹਾਂ, ਚੈੱਕ ਪਾ ਜੇ, ਮੰਨ ਲਓ ਚੈੱਕ ਕਰਾ ਕੇ ਤੇ ਫੇਰ ਆਪਾਂ ਲਿਆਂਦੀ ਆ।
ਅੱਛਾ ਜੀ।
ਹਾਂਜੀ, ਆਪਣੇ ਕੋਲ ਚੈੱਕ।
ਠੀਕ ਹੈ, ਠੀਕ ਹੈ। ਲਓ ਬਾਈ, ਫੇਸ ਕੁਆਲਿਟੀ ਕਰੋ ਚੈੱਕ, ਸਿੰਗ ਸੁੰਗ ਵੀ ਬਹੁਤ ਚੰਗਾ ਵਾ।
ਹਾਂਜੀ, ਪੂਰੀ ਵੱਡੀ ਝੋਟੀ ਆ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਜਿੱਡੀ ਤੇ ਮੈਂ ਉਹ 60-65 ਹਜ਼ਾਰ ਦੀ ਵੈਸੇ ਹੀ ਉਦਾਂ ਹੀ ਹੈਗੀ ਆ।
ਹਾਂਜੀ।
ਠੀਕ ਆ ਕਿ ਨਹੀਂ? ਤੇ ਮੁੱਲ ਇਹਦਾ ਜਾਇਜ਼ ਹੀ ਕਰ ਲੈਨੇ ਹੁਣ।
ਹਾਂਜੀ ਹਾਂਜੀ।
ਮੁੱਲ ਇਹਦਾ 75 ਕਰਦੇ ਜੀ ਤੇ 72 ਦੀ ਦੇ ਦਈਏ।
ਅੱਛਾ ਜੀ। ਕਰ ਦੋ ਹੋਰ ਮਾਨਤਾਨ ਮੈਂ ਦੇਣਾ।
70 ਦੀ ਭਾਈ ਦੇ ਦਿੰਨੇ ਫਿਰ।
70 ਦੀ ਛੋੜ ਕਿੰਨੀ?
ਹਾਂਜੀ, ਪਰ ਭਾਜੀ ਇਹ, ਹਾਂਜੀ, ਜਿੰਨੀ ਤੁਸੀਂ ਕਹਿ ਦੋਗੇ।
ਕਿੰਨੀ ਛੋੜ? 500 ਕਰ ਦਈਏ ਮੈਂ ਦੇਣਾ।
ਹਜ਼ਾਰ ਹੀ ਭਾਜੀ ਕਰ ਦਾਂਗੇ ਲਾਸਟ।
ਲਓ ਬਾਜੀ, 1000 ਰੁਪਈਆ ਛੋੜ।
ਹਾਂਜੀ ਭਾਈ, 7 ਕਿਲੋ ਦੁੱਧ, 14 ਕਿਲੋ ਵਰਗਾ।
ਅੱਛਾ, ਫੈਟ ਵੀ ਚੰਗੀ ਹੋਣੀ ਨਾ।
ਫੈਂਟ ਭਾਜੀ 10 ਆਊਗੀ ਦੀ ਮੈਂ ਦੀ।
ਠੀਕ ਹੈ, ਠੀਕ ਹੈ। ਲਓ ਬਾਜੀ, 7 ਲੀਟਰ ਜਿਹੜਾ 14 ਵਰਗਾ ਵਾ।
ਹਾਂਜੀ, 10 ਫੈਂਟ। ਤੇ ਇਹਦੀ ਵੀ ਭਾਜੀ ਐਸ ਮੈਂ ਦੀ ਵੀ 9 ਤੋਂ ਪਲੱਸ ਫੈਂਟ ਹੁੰਦੀ ਹੈ।
ਅੱਛਾ ਜੀ।
ਹਾਂਜੀ
ਠੀਕ ਹੈ, ਠੀਕ ਹੈ ਜੀ। ਲਓ ਬਾਜੀ, ਪੱਕੀ ਫੈਟ ਵਾਲੀਆਂ ਝੋਟੀਆਂ ਵਾ ਤੇ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਨਜ਼ਾਰੇ ਲੁੱਟੂਗਾ।
ਹਾਂਜੀ, ਪੂਰੀ ਵੱਡੀ ਮੈਂ, ਕੋਈ ਕਮੀ ਵਾਲੀ ਗੱਲ ਨਹੀਂ ਆ।
ਤੇ ਦਿਖਾ ਦਈਏ ਝੋਟਾ ਫਿਰ ਆਪਾਂ।
ਆਜੋ ਮਾਲੀ ਵਿਖਾਉਂਦੇ ਆ।
ਲਓ ਬਾਈ, ਐਂਡ ਤੇ ਇੱਕ ਝੋਟਾ ਦਿਖਾਉਂਦੇ ਜਿਹੜੇ ਤੁਸੀਂ ਵੀਰ ਭਰਾ ਨੇ ਘਰ।
ਇਹ ਕੋਈ ਵੀਰ ਆਪਾਂ ਨੂੰ, ਆਪਾਂ ਘਰ ਵਾਲੇ ਵੀਰ ਨੂੰ ਦੇਣਾ ਜਿਹਨੇ ਰੱਖਣਾ ਹੈ।
ਠੀਕ ਹੈ, ਠੀਕ ਹੈ ਜੀ।
ਆਪਾਂ ਨੂੰ ਕੋਈ ਘਰ ਵਾਲਾ ਵੀਰ ਹੀ ਫੋਨ ਕਰੇ। ਵੇਖੋ ਭਾਜੀ, ਇਹ ਸਾਡੇ ਮੇਰੇ ਘਰ ਦਾ ਮਾਲੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਆ ਵਿਖਾਓ ਇਹਨੂੰ।
ਲਓ ਬਾਈ ਜੀ, ਕਰੋ ਟੈਸਟੀਕਲ ਚੈੱਕ। ਉਮਰ ਇਹਦੀ ਕਿੰਨੀ ਕੁ ਹੋ ਗਈ ਹੋਊਗੀ?
ਉਮਰ ਇਹ ਚੌਗਾ ਆ ਜੀ ਹੁਣ।
ਅੱਛਾ ਜੀ।
ਹਾਂਜੀ, ਤੇ ਬਾਕੀ ਮਈਆਂ ਦੇ
ਲਓ ਬਾਈ ਜੀ, ਚਾਰ ਦੰਦ ਆ ਤੇ ਕੱਦ ਕਾਠ ਬਹੁਤ ਹੀ ਤਗੜਾ ਕਰੀ ਬੈਠਾ ਵਾ, ਬਹੁਤ ਹੀ ਜ਼ਿਆਦਾ ਸਾਂਭਿਆ ਬਾਈ ਉਹਨਾਂ ਨੇ।
ਆ ਵੇਖੋ, ਧੌਣ ਧਾਣ ਵੇਖੋ ਮਾਲੀ ਦੀ। ਮਈਆਂ ਦੇ ਹੱਕ 'ਚ ਭਾਜੀ ਬੜਾ ਚੰਗਾ, ਮਹੀਂ ਨਹੀਂ ਫਿਰੂ ਕਿਸੇ ਦੀ ਕਿਸਮਤ ਨਾ ਮਾੜੀ ਹੋਵੇ।
ਅੱਛਾ ਜੀ।
ਹਾਂਜੀ, ਅਸੀਂ ਫਿਰ ਤੁਹਾਨੂੰ ਪਤਾ ਸਾਡੇ ਕੋਲ ਇੱਕ ਹੋਰ ਮਾਲੀ ਤਿਆਰ ਹੋ ਗਿਆ ਛੋਟਾ, ਅਸੀਂ ਕਹਿੰਦੇ ਚਲੋ ਫਿਰ ਜੇ ਕੋਈ ਵੀਰ ਨੇ ਲੈਣਾ ਹੋਵੇ ਬੇਸ਼ੱਕ ਸਾਡੇ ਨਾਲ ਕਨੈਕਟ ਕਰ ਸਕਦਾ ਫੋਨ ਤੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਅੱਛਾ ਜੀ।
ਸਹੀ ਹੈ ਨਾ ਭਾਜੀ?
ਲਓ ਬਾਈ ਜੀ, ਜਿਹੜੇ ਵੀਰ ਭਰਾ ਨੇ ਘਰ ਸਾਂਭਣਾ ਵਾ ਤੇ ਬਰੀਡ ਵੀ ਚੰਗੀ ਦਾ ਵਾ, ਤੇ ਜੇ ਕਿਤੇ ਗਾਂਹ ਵੀ ਤਿਆਰ ਕਰਨੀ ਆ ਤੇ ਉਹਦੇ ਵਾਸਤੇ ਬਹੁਤ ਹੀ ਚੰਗਾ ਵਾ।
ਹਾਂਜੀ, ਬਸ ਬਸ। ਹਾਂਜੀ
ਤੇ ਕਰ ਲਿਓ ਬਾਈ ਬਗੀਚੇ ਸਿੰਘ ਨਾਲ ਤੁਸੀਂ ਕੰਟੈਕਟ।
ਹਾਂਜੀ, ਤੇ ਆਪਾਂ ਮੁੱਲ ਵੀ ਦੱਸ ਹੀ ਦਿੰਦੇ ਵੀਰ ਜੀ।
ਅੱਛਾ ਜੀ।
ਮੰਨ ਲਓ ਮੰਗਣ ਨੂੰ 80 ਮੰਗੀਏ, 75 65,000 ਦਾ ਹਾਂ ਨਾ ਦੇਣਾ ਆਪਾਂ।
ਅੱਛਾ ਜੀ।
ਹਾਂਜੀ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਹੀ ਨਾਰਮਲ ਰੇਟ ਪਾਤਾ ਵਾ 65,000 ਦਾ, ਤੇ ਕੱਦ ਕਾਠ ਵੀ।
ਬਸ ਬਸ ਬਸ, ਕੋਈ ਦੋ ਨੰਬਰ ਵਾਲਾ ਵੀਰ ਨਾ ਆਪਾਂ ਨੂੰ ਫੋਨ ਕਰੇ ਨਾ, ਆਪਾਂ ਦੇਣਾ ਹੀ ਜੀ।
ਅੱਛਾ ਜੀ।
ਠੀਕ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਕਿਉਂਕਿ ਆਪਾਂ ਦੇਣਾ ਘਰ ਵਾਲੇ ਵੀਰ ਨੂੰ, ਦੋ ਨੰਬਰ ਵਾਲਾ ਵੀਰ ਕੋਈ ਆਪਾਂ ਨੂੰ ਫੋਨ ਵੀ ਨਾ ਕਰੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਚੰਗਾ ਐਨ ਜੈਡ ਬਲੈਕ ਆ।
ਹਾਂਜੀ ਹਾਂਜੀ, ਫੇਰ ਵਿਖਾ ਦਿਓ ਭਾਜੀ।
ਤੇ ਟੈਸਟੀਕਲ ਇੱਕ ਵਾਰ ਫੇਰ ਦਿਖਾ ਦਿਓ ਲਾਗੇ ਤੋਂ। ਲਓ ਬਾਈ ਜੀ, ਕਰੋ ਚੈੱਕ ਟੈਸਟੀਕਲ।
ਰੇੜੇ ਜੋ ਕੇ ਮੱਝਾਂ ਤੇ ਛੱਡ ਕੇ ਚੈੱਕ ਕਰਾ ਕੇ ਫਿਰ ਖੜੇ ਕੋਈ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕ੍ਰਾਸ ਵੀ ਇਹ ਕਰਦਾ ਐਨ
ਹਾਂ, ਪੂਛ ਵੇਖੋ ਭਾਜੀ ਇਹਦੀ, ਆਹ ਵੇਖੋ ਪੂਛ ਵੇਖੋ ਜਿਹੜਾ ਰੱਸੀ ਹੁੰਦੀ ਆ।
ਬਿਲਕੁਲ ਪਤਲੇ ਚੰਮੜਾ ਵਾ ਤੇ ਹੈ ਵੀ ਮੋਹਰਾ ਨਸਲ ਦਾ ਵਾ ਪਿਓਰ।
ਹਾਂਜੀ, ਪਿਓਰ ਮੋਹਰਾ ਨਸਲ ਦਾ। ਹਾਂਜੀ
ਲਓ ਬਾਈ ਜੀ, ਕਰ ਲਿਓ ਬਾਈ ਦੇ ਨਾਲ ਤੁਸੀਂ ਗੱਲਬਾਤ ਤੇ ਪੁੱਛ ਲਿਓ ਬਾਈ ਕੋਲੋਂ ਇਹਦੀ ਬਾਕੀ ਦੀ ਜਾਣਕਾਰੀ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।